ਛੇ ਮਹੀਨਿਆਂ ਦੇ ਰਾਸ਼ਨ 'ਚ ਕੀ ਕੀ ਸ਼ਾਮਲ ਕਰਨਾ ਹੈ ਤਾਂ ਜੋ ਇੱਕ ਸਾਲ ਨਿਕਲ ਜਾਵੇ। ਸਾਧ ਸੰਗਤ ਜੀਓ, The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਅੱਜ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਜੋ ਹਾਲਾਤ ਨੇ ਉਸ ਤੋਂ ਤੁਸੀਂ ਸਾਰੇ ਹੀ ਜਾਣੂ ਹੋ। ਕੋਈ ਵੀ ਚੀਜ਼ ਜਿਹੜੀ ਹੈ ਉਹ ਲੁਕੀ ਹੋਈ ਨਹੀਂ ਹੈ, ਉਸ ਤੋਂ ਆਪਾਂ ਸਾਰੇ ਹੀ ਜਾਣੂ ਹਾਂ। ਆਪਾਂ ਸਾਰੇ ਹੀ ਲਗਭਗ ਵੇਖ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਅੱਜ ਬਣੇ ਹੋਏ ਨੇ। ਪਾਕਿਸਤਾਨ ਦੇ ਨਾਲ ਸਾਡਾ ਜੰਗ ਜਿਹੜਾ ਹੈ ਉਹ ਹੋਣ ਵਾਲਾ ਹੈ। ਹਾਈ ਅਲਰਟ ਜਾਰੀ ਹੋ ਚੁੱਕੇ ਨੇ, ਬਾਰਡਰਾਂ ਤੇ ਚੌਕਸੀ ਵਧਾ ਦਿੱਤੀ ਗਈ ਹੈ। ਉੱਨੀ ਸੌ ਇਕੱਤੀ ਪਿੰਡ ਪ੍ਰਭਾਵਿਤ ਹੋਣਗੇ ਜੇਕਰ ਇਹ ਜੰਗ ਹੁੰਦੀ ਹੈ। ਉੱਨੀ ਬਲਾਕ ਜਿਹੜੇ ਨੇ ਉਹ ਚੌਕਸੀ ਦੇ ਅੰਡਰ ਨੇ, ਜਿਨ੍ਹਾਂ ਤੇ ਕਿਸੇ ਵੇਲੇ ਵੀ ਕੋਈ ਹਰਕਤ ਹੋਵੇ ਤੇ ਜੰਗ ਛਿੜ ਸਕਦੀ ਹੈ। ਸੋ ਸਾਧ ਸੰਗਤ, ਬੇਨਤੀ ਕਰਾਂ ਵੀ ਪਾਕਿਸਤਾਨ ਨੇ ਆਪਣੇ ਲੋਕਾਂ ਨੂੰ ਇਹ ਗੱਲ ਕਹਿਤੀ ਵੀ ਦੋ ਦੋ ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਓ ਤਾਂ ਜੋ ਜੇ ਜੰਗ ਛਿੜਦੀ ਹੈ ਤਾਂ ਸਾਨੂੰ ਕੋਈ ਮੁਸ਼ਕਲ ਨਾ ਆਵੇ, ਜੇਕਰ ਮੁਸ਼ਕਲ ਆਉਂਦੀ ਵੀ ਹੈ ਤਾਂ ਜੰਗ ਦੇ ਦੌਰਾਨ ਸਾਡੀ ਜਾਨ ਨਾ ਚਲੀ ਜਾਵੇ, ਇੱਦਾਂ ਦੇ ਕਹਿੰਦੇ ਕੋਈ ਪ੍ਰਬੰਧ ਕਰ ਲਵੋ। ਬੇਨਤੀਆਂ ਕਰਾਂ ਵੀ ਦੋ ਜੰਗਾਂ ਦੀ ਦੋ ਜੰਗਾਂ ਦੀ ਗੱਲ ਹੋ ਰਹੀ ਹੈ, ਭਾਰਤ ਨਾਲ ਪਾਕਿਸਤਾਨ, ਪਾਕਿਸਤਾਨ ਦੀ ਭਾਰਤ ਨਾਲ। ਇੱਕ ਲੋਕਾਂ ਨੂੰ ਮੁਸ਼ਕਲਤਾਈ ਜਿਹੜੀ ਹੈ ਜ਼ਰੂਰ ਹੋਵੇਗੀ। ਸਾਡੇ ਲੋਕਾਂ ਨੂੰ ਇੰਨੀ ਕੁ ਮੁਸ਼ਕਲ ਹੋਵੇਗੀ ਕਿ ਆਖਰ ਉਹ ਲੋਕ ਇੰਨੇ ਕੁ ਜ਼ਿਆਦਾ ਜਿਹੜੇ ਨੇ ਪ੍ਰਭਾਵਿਤ ਹੋ ਜਾਣਗੇ, ਇੰਨੇ ਕੁ ਜ਼ਿਆਦਾ ਉਹ ਲੋਕ ਖੱਚਤ ਹੋ ਜਾਣਗੇ ਕਿ ਉਹਨਾਂ ਦਾ ਜਿਹੜਾ ਕੁਝ ਵੀ ਸਵਰਨਾ ਨਹੀਂ ਹੈ, ਉਹ ਲੋਕ ਕਾਫੀ ਜ਼ਿਆਦਾ ਜਿਹੜੇ ਨੇ ਖਤਮ ਹੋ ਜਾਣਗੇ। ਜਿਹੜੇ ਬੰਦਗੀ ਵਾਲੇ ਮਹਾਂਪੁਰਸ਼ ਨੇ ਉਹ ਕਹਿੰਦੇ ਵੀ ਹਾਲੇ ਤੇ ਟ੍ਰੇਲਰ ਹੈ ਭਾਈ, ਇਹ ਤੇ ਇੱਕ ਮੁਲਕ ਦੀ ਜੰਗ ਹੈ, ਪਰ ਕਹਿੰਦੇ ਪਤਾ ਨਹੀਂ ਵੀ ਮਹਾਂਪਰਲੋ ਆ ਜਾਏ ਤੇ ਕੀ ਹੋਣ ਲੱਗ ਜਾਏ। ਕਹਿੰਦੇ ਛੇ ਛੇ ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਓ। ਪਾਕਿਸਤਾਨ ਆਪਣੇ ਲੋਕਾਂ ਨੂੰ ਕਹਿੰਦਾ ਵੀ ਦੋ ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਓ, ਪਰ ਮਹਾਂਪੁਰਖ ਜਿਹੜੇ ਬੰਦਗੀ ਵਾਲੇ ਨੇ ਉਹ ਕਹਿੰਦੇ ਵੀ ਛੇ ਛੇ ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਓ, ਇਹ ਨਹੀਂ ਪਤਾ ਵੀ ਜੰਗ ਕਿੰਨਾ ਟਾਈਮ ਰਹੇਗੀ, ਜੰਗ ਰਹੇਗੀ ਤੇ ਜਾਂ ਫਿਰ ਮਹਾਂਪਰਲੋ ਆਏਗੀ। ਕਹਿੰਦੇ ਪਰ ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ, ਕਿਉਂਕਿ ਜਿਹੜੇ ਬੰਦਗੀ ਵਾਲੇ ਹੁੰਦੇ ਆ ਨਾ ਉਹ ਸਾਰਾ ਕੁਝ ਜਾਣ ਲੈਂਦੇ ਨੇ। ਜੇ ਹੁਣ ਸਾਰਾ ਕੁਝ ਉਹ ਦੁਨੀਆ ਨੂੰ ਦੱਸ ਦੇਣ, ਕਈ ਵਾਰੀ ਲੋਕ ਸੱਚ ਵੀ ਨਹੀਂ ਮੰਨਦੇ। ਲੋਕ ਤੇ ਆਹ ਗੱਲ ਨੂੰ ਸੱਚ ਨਹੀਂ ਮੰਨ ਰਹੇ ਜੀ, ਕਹਿੰਦੇ ਐਂ ਥੋੜ੍ਹੀ ਹੋਣਾ, ਦੋ ਹਜ਼ਾਰ ਪੱਚੀ ਦੇ ਵਿੱਚ ਹੋ ਗਿਆ ਨਾ ਐਲਾਨ ਫਿਰ ਜੰਗ ਦਾ ਪਾਕਿਸਤਾਨ ਦੇ ਨਾਲ। ਇਹ ਸਮੇਂ ਦਾ ਥੋੜ੍ਹੀ ਪਤਾ ਲੱਗਦਾ, ਇੱਕ ਮਿੰਟ ਇੱਕ ਸਕਿੰਟ ਦੇ ਵਿੱਚ ਹੀ ਦੁਨੀਆ ਬਦਲ ਜਾਂਦੀ ਹੈ। ਤੇ ਅਸੀਂ ਤੇ ਫਿਰ ਵੀ ਗੱਲਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਸੋਚ ਸਮਝ ਕੇ ਕਰਦੇ ਹਾਂ ਵੀ ਐਂ ਨਹੀਂ ਹੁੰਦਾ ਜੀ, ਐਂ ਨਹੀਂ ਹੁੰਦਾ, ਆਹ ਹੋ ਜੂ, ਐਂ ਇੰਨਾ ਸੌਖਾ ਥੋੜ੍ਹੀ ਪਿਆ। ਆਹ ਵੀ ਕਿਹੜਾ ਸੌਖਾ ਪਿਆ ਸੀ, ਸਾਰਾ ਮਿੰਟਾਂ 'ਚ ਹੀ ਐਲਾਨ ਹੋ ਗਿਆ ਨਾ, ਸਾਰਾ ਕੁਝ ਹੀ ਹੋ ਗਿਆ ਨਾ ਜੇ ਬੰਦਾ ਕਰਨ ਤੇ ਆਵੇ। ਪਰ ਮੇਰੇ ਕਹਿਣ ਤੋਂ ਭਾਵ ਵੀ ਛੇ ਛੇ ਮਹੀਨਿਆਂ ਦਾ ਰਾਸ਼ਨ ਜੇਕਰ ਜਮ੍ਹਾਂ ਕਰ ਲਾਂਗੇ ਤੇ ਉਹਦੇ ਵਿੱਚ ਫਾਇਦਾ ਸਾਡਾ ਹੀ ਹੋਏਗਾ, ਕਿਉਂਕਿ ਜੇ ਮਹਾਂਪਰਲੋ ਆਉਂਦੀ ਹੈ ਤਾਂ ਵੀ, ਜੇਕਰ ਜੰਗ ਯੁੱਧ ਦਾ ਸਮਾਂ ਆਏਗਾ ਤਾਂ ਵੀ ਕੋਈ ਸਾਡਾ ਨੁਕਸਾਨ ਨਾ ਹੋਵੇ, ਅਸੀਂ ਆਪ ਤੇ ਘੱਟੋ ਘੱਟ ਪਕਾ ਕੇ ਖਾ ਲਾਂਗੇ। ਜਿਹੜੇ ਬੰਦਗੀ ਵਾਲੇ ਨੇ ਕਹਿੰਦੇ ਭਾਈ ਸਮਾਂ ਇਹੋ ਜਿਹਾ ਆਏਗਾ ਜਿਹਦੇ ਵਿੱਚ ਲੋਕਾਂ ਦਾ ਖਾਤਮਾ ਹੋਣਾ ਤੈਅ ਹੈ, ਚਾਹੇ ਉਹ ਦੋ ਦੇਸ਼ਾਂ ਦੀ ਜੰਗ ਦੇ ਵਿਚਾਲੇ ਹੋ ਜਾਏ ਤੇ ਚਾਹੇ ਉਹ ਕੋਈ ਮਹਾਪਰਲੋ ਆ ਜਾਏ, ਕੋਈ ਬਿਮਾਰੀ ਆ ਜਾਏ, ਕੁਝ ਵੀ ਆ ਜਾਏ, ਪਰ ਕਹਿੰਦੇ ਨੁਕਸਾਨ ਆਮ ਲੋਕਾਂ ਦਾ ਹੋਣਾ ਤੇ ਜਿਹੜਾ ਨੁਕਸਾਨ ਹੋਣਾ ਤੇ ਕਹਿੰਦੇ ਉਹਦਾ ਜਿਹੜਾ ਲੋਕ ਆਪਣੇ ਆਪ ਜ਼ਿੰਮੇਵਾਰ ਹੋਣਗੇ। ਜੇ ਇਹੋ ਜਿਹੇ ਸਮੇਂ ਬਣ ਗਏ, ਸਾਡੇ ਕੋਲੇ ਰਾਸ਼ਨ ਨਾ ਹੋਇਆ, ਅਸੀਂ ਭੁੱਖ ਦੇ ਨਾਲ ਮਰ ਜਾਵਾਂਗੇ। ਕਹਿੰਦੇ ਭਾਈ ਇਸ ਕਰਕੇ ਗੁਰੂ ਅੱਗੇ ਅਰਦਾਸ ਕਰੋ, ਪਰਮਾਤਮਾ ਅੱਗੇ ਅਰਦਾਸ ਕਰੋ ਵੀ ਐਸਾ ਸਮਾਂ ਆਵੇ ਹੀ ਨਾ, ਤੇ ਜੇ ਅਜਿਹਾ ਸਮਾਂ ਆਵੇ ਤੇ ਸਤਿਗੁਰੂ ਆਪ ਰੱਖਿਓ, ਆਪ ਸਾਨੂੰ ਉਸ ਸਮੇਂ ਚੋਂ ਕੱਢਿਓ, ਆਪਣੀ ਆਪਣੀ ਰਹਿਮ ਕੇ ਰੱਖਿਓ, ਤਾਂ ਜੋ ਸਾਡੇ ਉੱਪਰ ਆਪ ਜੀ ਦੀ ਕਿਰਪਾ ਰਵੇ। ਜਿਹਦੇ ਉੱਪਰ ਆਪ ਜੀ ਦੀ ਕਿਰਪਾ, ਕਹਿੰਦੇ ਉਹ ਤੇ ਸੰਸਾਰ ਰੂਪੀ ਭਵਜਲ ਵੀ ਤਰ ਜਾਂਦਾ ਆ, ਤੇ ਦੁਨਿਆਵੀ ਸੰਸਾਰ ਹੈ ਇੱਕ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜੇ, ਆਪਣੇ ਖਾਣ ਪੀਣ ਦਾ ਰਾਸ਼ਨ ਜਮ੍ਹਾਂ ਕਰਿਓ, ਹੋਰ ਚੀਜ਼ਾਂ ਨਹੀਂ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਨਹੀਂ ਨਹੀਂ, ਕੋਈ ਆਪਣੇ ਖਾਣ ਪੀਣ ਦੇ ਜਿਨ੍ਹਾਂ ਨੂੰ ਅਸੀਂ ਖਾ ਕੇ ਆਪਣੇ ਪੇਟ ਦੀ ਭੁੱਖ ਮਿਟਾ ਸਕੀਏ ਤੇ ਅਸੀਂ ਲੰਮਾ ਜੀ ਸਕੀਏ। ਜੀਣ ਵਾਸਤੇ ਕੁਝ ਚਾਹੀਦਾ ਹੁੰਦਾ ਖਾਣ ਨੂੰ ਤੇ ਸਾਫ਼ ਪਾਣੀ ਪੀਣ ਨੂੰ, ਇਹ ਦੋ ਚੀਜ਼ਾਂ ਮੁਸ਼ਕਲ ਨੇ। ਜਦੋਂ ਕਿ ਇਹੋ ਜਿਹਾ ਸਮਾਂ ਬਣਿਆ ਤੇ ਸ਼ਾਇਦ ਇਹ ਚੀਜ਼ਾਂ ਜਿਹੜੀਆਂ ਨੇ ਨਾ ਮਿਲਣ। ਸੋ ਮਹਾਂਪੁਰਖ ਜਿਹੜੇ ਬੰਦਗੀ ਵਾਲੇ, ਉਹ ਕਹਿੰਦੇ ਭੋਜਨ ਪ੍ਰਸ਼ਾਦਾ ਅੰਨ ਪਾਣੀ ਸਾਡੇ ਕੋਲ ਹੋਵੇ, ਅਸੀਂ ਆਪ ਵੀ ਛਕ ਲਈਏ, ਜਦੋਂ ਭੁੱਖ ਲੱਗੇ ਤੇ ਕਹਿੰਦੇ ਦੂਸਰੇ ਨੂੰ ਵੀ ਛਕਾ ਸਕੀਏ। ਇੰਨਾ ਕੁ ਜਮ੍ਹਾਂ ਕਰਿਓ, ਫਾਲਤੂ ਜਮ੍ਹਾਂ ਨਾ ਕਰਿਓ ਵੀ ਊਈਂ ਕੋਠੇ ਭਰ ਕੇ ਰੱਖ ਲਓ, ਕਹਿੰਦੇ ਆਪ ਨੂੰ ਬੈਠਣ ਨੂੰ ਥਾਂ ਹੀ ਨਾ ਹੋਵੇ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰੋ ਵੀ ਸੱਚੇ ਪਾਤਸ਼ਾਹ ਇਹੋ ਜਿਹਾ ਸਮਾਂ ਆਵੇ ਨਾ, ਸਾਨੂੰ ਬਖਸ਼ ਲਓ, ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਕਹਿੰਦੇ ਸਾਨੂੰ ਮਾਫੀ ਦੇ ਦਿਓ ਸਤਿਗੁਰੂ, ਪਰ ਇਹੋ ਜਿਹਾ ਸਮਾਂ ਨਾ ਆਵੇ। ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋ ਜਾਣਾ ਉਸ ਸਮੇਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।